देवी वी देवी Okay. मीर दुरि श्री

कशा साटियानी मरावे कसे मी कशा साटियानी मरावे कसे मी चारू सोताला सा प्रश्न नेमी चारू सोताला सा प्रश्न नेमी रुपांग फेडा वया धर्म बूजे रुपांग फेडा वया धर्म बूजे आम्ही मार्ग चालू सहीचा सुताचे आम्ही मार्ग चालू सहीचा ਅਠਵਾਵੇ ਰੂਪ ਸ਼ਿਵਰਾਜਨ ਜੇ ਅਠਵਾਵੇ ਰੂਪ ਸ਼ਿਵਰਾਜਨ ਸਾਠ ਆਵਾ ਪ੍ਰਤਾਪ ਸ਼ਿਵਰਾਜਨ ਸਾਠ ਆਵਾ ਪ੍ਰਤਾਪ ਸ਼ਿਵਰਾਜਨ ਸਾਠ ਆਵਾ ਸਾਖੇਪ ਸ਼ਿਵਰਾਜਨ ਸਾਠ ਆਵਾ ਸਾਖੇਪ ਭੂ ਮੰਡਲੀ ਭੂ ਮੰਡਲੀ ਸ਼ਿਵਰਾਜਨ ਜੇ ਕੈਸੇ ਬੋਲਨੇ ਸ਼ਿਵਰਾਜਨ ਜੇ ਕੈਸੇ ਚਾਲਨੇ ਸ਼ਿਵਰਾਯਾਂ ਚੇ ਕੈਸੇ ਚਾਲਨੇ ਸ਼ਿਵਰਾਯਾਂ ਚੀ ਸਰਗੀ ਦੇਨੇ ਸ਼ਿਵਰਾਯਾਂ ਚੀ ਸਰਗੀ ਦੇਨੇ ਕੈਸੀ ਅਸੇ ਕੈਸੀ ਅਸੇ ਸੁਖਾਂ ਦਾ ਕੇਲਾ ਤਿਆਗ ਸਰਗਸਬਾ ਦਾ ਕੇਲਾ

ਮੰਤਯੋਗੀ ਸਤਿ ਸੋਧਤਵੀ ਸ਼ਿਵਾਜੀ ਮਹਾਰਾਜ ਕੀ ਜੈ ਦਰਮਵੀਰ ਸ਼ਤਰਵਜੀ ਸੰਭਾਜੀ ਮਹਾਰਾਜ ਕੀ ਜੈ ਭਾਰਤ ਮਾਤਾ ਕੀ ਜੈ Hindu dharm ki jai Hindu rashtra ki jai